ਅ, ਮੋਹਾਲੀ ਦੇ ਸੋਹਾਣਾ ਬਿਲਡਿੰਗ ਡਿੱਗਣ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਰਾਇਲ GYM ਦੇ ਮਾਲਕ ਪਰਮਿੰਦਰ ਸਿੰਘ ਤੇ ਗਗਨਦੀਪ ਨੂੰ ਅੱਜ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ। ਦੋਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਤੇ ਅੱਜ ਪੁਲਿਸ ਵੱਲੋਂ ਇਹਨਾਂ ਨੂੰ ਪੰਜ ਦਿਨ ਦੇ ਪੁਲਿਸ ਰਿਮਾਂਡ ਤੇ ਲੈ ਲਿਆ ਗਿਆ, ਕਿਉਂਕਿ ਬਿਲਡਿੰਗ ਡਿੱਗਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਸੀ। ਇੱਕ ਲੜਕੀ ਸੀ ਜਿਹੜੀ ਦ੍ਰਿਸ਼ਟੀ, ਉਹ ਉੱਥੇ ਪੀਜੀ ਤੌਰ ਤੇ ਰਹਿੰਦੀ ਸੀ ਤੇ ਇੱਕ ਅਭਿਸ਼ੇਕ ਜੋ ਉਸ GYM ਦੇ ਵਿੱਚ ਪ੍ਰੈਕਟਿਸ ਕਰਨ ਜਾਂਦਾ ਸੀ, ਤਾਂ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਮਲਬੇ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ ਸੀ। ਲਗਾਤਾਰ ਅ, ਜਿਹੜਾ ਚੱਲੇ ਰੈਸਕਿਊ ਆਪਰੇਸ਼ਨ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਕੱਢੀਆਂ ਗਈਆਂ ਸੀ, ਪਰ ਉਸ ਤੋਂ ਤੋਂ ਦੌਰਾਨ ਇਹਨਾਂ ਦੀ ਮੌਤ ਆ ਜਿਹੜੀ ਹੋ ਚੁੱਕੀ ਸੀ। ਚੌਵੀ ਘੰਟੇ ਜਿਹੜਾ ਰੈਸਕਿਊ ਆਪਰੇਸ਼ਨ ਚੱਲਦਾ ਰਿਹਾ, ਜਿਹਦੇ ਵਿੱਚ ਐਨਡੀਆਰ ਟੀਮਾਂ ਲੱਗੀਆਂ ਨੇ, ਫੌਜ ਲੱਗੀ ਰਹੀ ਆ, ਮੋਹਾਲੀ ਪ੍ਰਸ਼ਾਸਨ ਦੀਆਂ ਪੂਰੀਆਂ ਟੀਮਾਂ ਉੱਥੇ ਤਾਇਨਾਤ ਰਹੀਆਂ ਸੀ, ਕਿਉਂਕਿ ਅੰਦਾਜ਼ਾ ਇਹ ਸੀਗਾ ਕਿ ਇਸ ਬਿਲਡਿੰਗ ਦੇ ਥੱਲੇ ਹੋਰ ਲੋਕ ਵੀ ਹੋ ਸਕਦੇ ਨੇ। ਪਰ ਆਖਰ ਗਨੀਮਤ ਇਹ ਰਹੀ ਕਿ ਹੋਰ ਤਾਂ ਕਿਸੇ ਦੀ ਜਿਹੜੀ ਆ ਜਾਨ ਨਹੀਂ ਗਈ, ਪਰ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਐਕਸ਼ਨ ਲੈਂਦੇ ਹੋਏ ਦੋ ਅ, ਜਿਹੜੇ ਉਹਨਾਂ ਦੇ ਮਾਲਕ ਨੇ, ਉਹਨਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਨਾਲ ਹੁਣ ਤੀਜੇ ਠੇਕੇਦਾਰ ਨੂੰ ਵੀ ਜਿਹੜਾ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਤੇ ਪੁਲਿਸ ਦਾਅਵਾ ਕਰ ਰਹੀ ਹੈ ਕਿ ਅ, ਜਿਹੜੀ ਨਾਲ ਬੇਸਮੈਂਟ ਪੱਟੀ ਜਾ ਰਹੀ ਸੀ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਠੇਕੇਦਾਰ ਦੀ ਵੀ ਲਾਪਰਵਾਹੀ ਆ। ਹੁਣ ਪੁਲਿਸ ਪੂਰੇ ਮਾਮਲੇ ਦੀ, ਕਿਉਂਕਿ ਇਸ ਕੇਸ ਦੇ ਵਿੱਚ ਮੈਜਿਸਟ੍ਰੇਟ ਜਾਂਚ ਦੇ ਵੀ ਜਿਹੜੇ ਹੁਕਮ ਦਿੱਤੇ ਗਏ ਨੇ ਤੇ ਲਗਾਤਾਰ ਕੇਸ ਦੀ ਜਿਹੜੀ ਆ ਘੋਖ ਕੀਤੀ ਜਾ ਰਹੀ ਆ ਤਾਂ ਕਿ ਪਤਾ ਚੱਲ ਸਕੇ ਕਿ ਆਖਰ ਅਣਗਹਿਲੀ ਕਿਸ ਦੀ ਸੀ, ਕਿਸ ਡਿਪਾਰਟਮੈਂਟ ਨੇ ਇਹਨਾਂ ਨੂੰ ਜਿਹੜੀ ਆ ਬਿਨਾਂ ਪਰਮਿਸ਼ਨ ਦਿੱਤੇ ਇਹ ਨਾਲ ਬੇਸਮੈਂਟ ਪੱਟ ਰਹੇ ਸੀ। ਵੀਡੀਓ ਵੀ ਸਾਹਮਣੇ ਆਈਆਂ ਸੀ ਤੇ ਪੂਰੀ ਬਿਲਡਿੰਗ ਗਿਰਨ ਦੀ ਜਿਹੜੀਆਂ ਤਸਵੀਰਾਂ ਵੀ ਦੇਖੀਆਂ ਗਈਆਂ ਸੀ। ਤੇ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਫਿਲਹਾਲ ਪੁਲਿਸ ਨੇ ਰਿਮਾਂਡ ਤੇ ਲੈ ਲਿਆ। ਰਿਮਾਂਡ ਦੇ ਦੌਰਾਨ ਪੁਲਿਸ ਹੁਣ ਬਾਅਦ ਇਹਨਾਂ ਦੀ ਪੁੱਛਗਿੱਛ ਤੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਕੀਤੀ ਜਾ ਸਕਦੀ ਆ। ਅ, ਮੋਹਾਲੀ ਦੇ ਸੋਹਾਣਾ ਬਿਲਡਿੰਗ ਡਿੱਗਣ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਰਾਇਲ GYM ਦੇ ਮਾਲਕ ਪਰਮਿੰਦਰ ਸਿੰਘ ਤੇ ਗਗਨਦੀਪ ਨੂੰ ਅੱਜ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ। ਦੋਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਤੇ ਅੱਜ ਪੁਲਿਸ ਵੱਲੋਂ ਇਹਨਾਂ ਨੂੰ ਪੰਜ ਦਿਨ ਦੇ ਪੁਲਿਸ ਰਿਮਾਂਡ ਤੇ ਲੈ ਲਿਆ ਗਿਆ, ਕਿਉਂਕਿ ਬਿਲਡਿੰਗ ਡਿੱਗਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਸੀ। ਇੱਕ ਲੜਕੀ ਸੀ ਜਿਹੜੀ ਦ੍ਰਿਸ਼ਟੀ, ਉਹ ਉੱਥੇ ਪੀਜੀ ਤੌਰ ਤੇ ਰਹਿੰਦੀ ਸੀ ਤੇ ਇੱਕ ਅਭਿਸ਼ੇਕ ਜੋ ਉਸ GYM ਦੇ ਵਿੱਚ ਪ੍ਰੈਕਟਿਸ ਕਰਨ ਜਾਂਦਾ ਸੀ, ਤਾਂ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਮਲਬੇ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ ਸੀ। ਲਗਾਤਾਰ ਅ, ਜਿਹੜਾ ਚੱਲੇ ਰੈਸਕਿਊ ਆਪਰੇਸ਼ਨ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਕੱਢੀਆਂ ਗਈਆਂ ਸੀ, ਪਰ ਉਸ ਤੋਂ ਤੋਂ ਦੌਰਾਨ ਇਹਨਾਂ ਦੀ ਮੌਤ ਆ ਜਿਹੜੀ ਹੋ ਚੁੱਕੀ ਸੀ। ਚੌਵੀ ਘੰਟੇ ਜਿਹੜਾ ਰੈਸਕਿਊ ਆਪਰੇਸ਼ਨ ਚੱਲਦਾ ਰਿਹਾ, ਜਿਹਦੇ ਵਿੱਚ ਐਨਡੀਆਰ ਟੀਮਾਂ ਲੱਗੀਆਂ ਨੇ, ਫੌਜ ਲੱਗੀ ਰਹੀ ਆ, ਮੋਹਾਲੀ ਪ੍ਰਸ਼ਾਸਨ ਦੀਆਂ ਪੂਰੀਆਂ ਟੀਮਾਂ ਉੱਥੇ ਤਾਇਨਾਤ ਰਹੀਆਂ ਸੀ, ਕਿਉਂਕਿ ਅੰਦਾਜ਼ਾ ਇਹ ਸੀਗਾ ਕਿ ਇਸ ਬਿਲਡਿੰਗ ਦੇ ਥੱਲੇ ਹੋਰ ਲੋਕ ਵੀ ਹੋ ਸਕਦੇ ਨੇ। ਪਰ ਆਖਰ ਗਨੀਮਤ ਇਹ ਰਹੀ ਕਿ ਹੋਰ ਤਾਂ ਕਿਸੇ ਦੀ ਜਿਹੜੀ ਆ ਜਾਨ ਨਹੀਂ ਗਈ, ਪਰ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਐਕਸ਼ਨ ਲੈਂਦੇ ਹੋਏ ਦੋ ਜਿਹੜੇ ਉਹਨਾਂ ਦੇ ਮਾਲਕ ਨੇ, ਉਹਨਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਨਾਲ ਹੁਣ ਤੀਜੇ ਠੇਕੇਦਾਰ ਨੂੰ ਵੀ ਜਿਹੜਾ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਤੇ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਿਹੜੀ ਨਾਲ ਬੇਸਮੈਂਟ ਪੱਟੀ ਜਾ ਰਹੀ ਸੀ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਠੇਕੇਦਾਰ ਦੀ ਵੀ ਲਾਪਰਵਾਹੀ ਆ। ਹੁਣ ਪੁਲਿਸ ਪੂਰੇ ਮਾਮਲੇ ਦੀ, ਕਿਉਂਕਿ ਇਸ ਕੇਸ ਦੇ ਵਿੱਚ ਮਿਨਿਸਟਰੀ ਜਾਂਚ ਦੇ ਵੀ ਜਿਹੜੇ ਹੁਕਮ ਦਿੱਤੇ ਗਏ ਨੇ ਤੇ ਲਗਾਤਾਰ ਕੇਸ ਦੀ ਜਿਹੜੀ ਆ ਘੋਖ ਕੀਤੀ ਜਾ ਰਹੀ ਆ ਤਾਂ ਕਿ ਪਤਾ ਚੱਲ ਸਕੇ ਕਿ ਆਖਰ ਅਣਗਹਿਲੀ ਕਿਸ ਦੀ ਸੀ, ਕਿਸ ਡਿਪਾਰਟਮੈਂਟ ਨੇ ਇਹਨਾਂ ਨੂੰ ਜਿਹੜੀ ਆ ਬਿਨਾਂ ਪਰਮਿਸ਼ਨ ਦਿੱਤੇ ਇਹ ਨਾਲ ਬੇਸਮੈਂਟ ਪੱਟ ਰਹੇ ਸੀ। ਵੀਡੀਓ ਵੀ ਸਾਹਮਣੇ ਆਈਆਂ ਸੀ ਤੇ ਪੂਰੀ ਬਿਲਡਿੰਗ ਗਿਰਨ ਦੀ ਜਿਹੜੀਆਂ ਤਸਵੀਰਾਂ ਵੀ ਦੇਖੀਆਂ ਗਈਆਂ ਸੀ। ਤੇ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਫਿਲਹਾਲ ਪੁਲਿਸ ਨੇ ਰਿਮਾਂਡ ਤੇ ਲੈ ਲਿਆ। ਰਿਮਾਂਡ ਦੇ ਦੌਰਾਨ ਪੁਲਿਸ ਹੁਣ ਬਾਅਦ ਇਹਨਾਂ ਦੀ ਪੁੱਛਗਿੱਛ ਤੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਕੀਤੀ ਜਾ ਸਕਦੀ ਆ।